ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੜਾ ਚੁੱਲ੍ਹਾ ਕੱਢ ਲਿਆ ਜੀ ਬਾਹਰ ਤੇ ਇੱਥੇ ਕੁਕਿੰਗ ਕਰਾਂਗੇ। ਕਈ ਸਬਜ਼ੀਆਂ ਬਣਾਵਾਂਗੇ ਇਕੱਠੀਆਂ ਹੀ ਤੇ ਬਣਾ ਬਣਾ ਕੇ ਇੱਧਰ ਆਪਾਂ ਰੱਖੀ ਜਾਵਾਂਗੇ। ਇਹ ਲਈ ਆਪਾਂ ਨੇ ਇੱਥੇ ਚਣੇ ਕਾਲੇ ਉਬਲਣੇ ਰੱਖਤੇ, ਇਹ ਉਬਲ ਰਹੇ ਨੇ ਇੰਨੇ। ਇੱਧਰ ਆਪਾਂ ਕਰਾਂਗੇ ਜੀ ਆਲੂ ਗੋਭੀ। ਤੇ ਇਹ ਜੀ ਇੱਧਰ ਜਿਹੜੀ ਸਬਜ਼ੀ ਹੈ, ਚਾਹੇ ਗਾਜਰ ਹੋਵੇ, ਗੋਭੀ ਹੋਵੇ, ਕੁਝ ਵੀ ਹੋਵੇ, ਉਹ ਇਸ ਤਰ੍ਹਾਂ ਪੈਕਿੰਗ ਦੇ ਵਿੱਚ ਆਉਂਦੀ ਹੈ ਇੱਕ ਇੱਕ ਫੁੱਲ। ਮਤਲਬ ਕਿ ਵੀ ਇਹ ਨਹੀਂ ਹੈਗਾ ਵੀ ਆਪਾਂ ਮਤਲਬ ਕਿ ਵੀ ਕਿਲੋਆਂ ਦੇ ਹਿਸਾਬ ਨਾਲ ਇੱਧਰ ਚੀਜ਼ ਚੜ੍ਹਦੀ ਹੈ। ਮਤਲਬ ਕਿ ਵੀ ਆਪਾਂ ਨੇ ਫੁੱਲ ਚੱਕ ਲੈਣੇ ਨੇ, ਉਹ ਚਾਹੇ ਕਿੰਨਾ ਵੀ ਉਹਦਾ weight ਹੋ ਸਕਦਾ, ਉਹਦੇ ਹਿਸਾਬ ਨਾਲ ਰੇਟ ਹੋ ਜਾਂਦਾ। ਇਹ ਜੀ ਜੇ ਤਾਂ ਧੁੱਪ ਲੈਣੀ ਹੈ, ਧੁੱਪੇ ਤਾਂ ਹੈਗੀ ਹੈ, ਮੰਜਾ ਕਰ ਲਓ। ਜੇ ਐ ਲੱਗਦਾ ਵੀ ਆਪਾਂ ਨੂੰ ਤਿੱਖੀ ਜੀ ਧੁੱਪ ਲੱਗ ਰਹੀ ਹੈ, ਆਪਾਂ ਮੰਜਾ ਛਾਂ 'ਚ ਕਰ ਲਿਆ। ਵੈਸੇ ਠੀਕ ਲੱਗ ਰਿਹਾ, ਮੌਸਮ ਬਹੁਤ ਵਧੀਆ ਹੈ, ਵੀ ਗਰਮੀ ਵੀ ਨਹੀਂ ਲੱਗ ਰਹੀ ਤੇ ਵੈਸੇ ਧੁੱਪ ਦੀ ਚੌਂਦਕ ਜੀ ਤਾਂ ਹੈਗੀ ਹੈ, ਪਰ ਗਰਮੀ ਨਹੀਂ ਲੱਗ ਰਹੀ। ਤਾਂ ਕਰਕੇ ਆਪਾਂ ਥੋੜਾ ਜਿਹਾ ਅੱਧਾ ਕੁ ਧੁੱਪ 'ਚ ਅੱਧਾ ਕੁ ਛਾਂ 'ਚ ਐਵੇਂ ਕਰ ਰੱਖਿਆ ਮੰਜਾ। ਇੱਥੋਂ ਆਪਾਂ ਹਰਾ ਲਸਣ ਪੱਟ ਕੇ ਪਾ ਲਾਂਗੇ, ਧਨੀਆ ਧੁਨੀਆ ਤੇ ਪਿਆਜ਼ ਕੱਟ ਲਾਂਗੇ, ਟਮਾਟਰ ਕੱਟ ਲਾਂਗੇ, ਗ੍ਰੇਵੀ ਤਿਆਰ। ਕਿੱਡੇ ਕਿੱਡੇ ਪਿਆਜ਼ ਲਿਆਂਦੇ ਦੀਦੀ ਨੇ ਇੱਧਰ, ਆਹ ਦੇਖੋ, ਐਨ ਬੜੇ ਬੜੇ ਪਿਆਜ਼ ਆ ਗਏ ਜੀ ਗ੍ਰੇਵੀ ਤਿਆਰ ਕਰਨ ਵਾਸਤੇ। ਟਮਾਟਰ ਪਾ ਲਾਂਗੇ ਕਿਲੋ ਕੁ ਗ੍ਰੇਵੀ 'ਚ, ਤੇ ਟਮਾਟਰ ਜ਼ਿਆਦਾ ਵਧੀਆ ਲੱਗਦਾ। ਇਹ ਐ ਲੱਗਦਾ ਜਿਵੇਂ ਐਨ ਚੰਗੀ ਤਰ੍ਹਾਂ ਸਰਫ ਸੁਰਫ ਨਾਲ ਧੋ ਕੇ ਪੈਕ ਕੀਤੇ ਹੁੰਦੇ ਨੇ, ਐ ਸੁਨੱਖੇ ਪਏ ਸੁਨੱਖੇ ਪਏ ਨੇ। ਫਿਰ ਲਾਉਣੇ ਆ ਤੜਕੇ ਫੜਕੇ। ਪੈਕਿੰਗ ਇੰਨੀ ਐ ਕਰ ਦਿੰਦੇ ਨੇ ਨਾ, ਮਸਾਂ ਖੁੱਲਦੀ ਐ। ਸਮਾਰ ਸਮਾਰ ਕੇ ਪੈਕ ਕਰਦੇ ਨੇ ਵੀ ਖੁੱਲੇ ਹੀ ਨਾ ਮੁੜ ਕੇ, ਉਲਝੀ ਜਾਓ ਖੋਲਣ ਵਾਸਤੇ। ਹਰੇਕ ਚੀਜ਼ ਇਸ ਤਰ੍ਹਾਂ ਪੈਕ ਕਰਕੇ ਜੀ, ਬੜੇ ਬੜੇ ਫਰਿੱਜਰ ਨੇ ਜਿਨ੍ਹਾਂ ਦੇ ਵਿੱਚ ਸਟੋਰ ਕਰ ਦਿੰਦੇ ਨੇ ਮੌਲਾਂ ਦੇ ਵਿੱਚ। ਬਸ ਉੱਥੋਂ ਦੇਖ ਕੇ ਚੱਕ ਲਓ ਆਪਣਾ ਜਿੰਨਿਆਂ ਦੀ ਲੋੜ ਹੈ। ਇਹ ਆਪਾਂ ਇਹਦੇ ਵਿੱਚ ਆਲੂ ਛਿੱਲ ਕੇ ਰੱਖ ਲਏ ਜੀ, ਪਿਆਜ਼, ਇੱਧਰ ਗੋਭੀ ਤੇ ਇੱਧਰ ਹੀ ਹਰਾ ਲਸਣ ਲੈ ਲਿਆ, ਟਮਾਟਰ, ਅਦਰਕ, ਹਰੀ ਮਿਰਚ, ਗ੍ਰਾਈਂਡਰ ਤੇ ਆਪਣੇ ਚਣੇ ਉਬਲ ਗਏ। ਤੇ ਹੁਣ ਆਪਾਂ ਜੀ ਦੇਖਦੇ ਆ
ਕਿ ਆਪਾਂ ਤੜਕਾ ਲਾ ਦਾਂਗੇ, ਚਣਿਆਂ ਨੂੰ ਲਾ ਦਾਂਗੇ।
ਇਹ 'ਚ ਚਣਿਆਂ ਨੂੰ ਤੜਕਾ ਲਾਵਾਂਗੇ ਜੀ, ਇਹ 'ਚ ਗੋਭੀ ਨੂੰ। ਇਹ ਦੋਹਾਂ 'ਚ ਆਪਾਂ ਨੇ ਲਸਣ ਸੁੱਕਾ ਗ੍ਰਾਈਂਡ ਕੀਤਾ ਹੋਇਆ ਪਾ ਲਿਆ।
ਇਹ ਢੱਕਣ ਨੇ ਜੀ, ਇਹ ਵੀ ਆਪਾਂ ਉੱਥੇ ਹੀ ਲੈ ਜਾਂਦੇ ਆ। ਅੱਜ ਇਹ ਚੁੱਲ੍ਹੇ ਤੇ ਬਾਅਦ ਚ ਪ੍ਰਸ਼ਾਦਾ ਤਿਆਰ ਕਰਾਂਗੇ, ਉੱਧਰ ਕਰਦੇ ਆਪਾਂ ਸਬਜ਼ੀਆਂ ਤਿਆਰ। ਇਹ ਆਪਾਂ ਨੇ ਟੇਬਲ ਜਿਹੜਾ ਨੇੜੇ ਲਾਇਆ, ਇਹ ਤਾਂ ਹੀ ਲਾਇਆ ਵੀ ਆਪਾਂ ਸਾਰੀਆਂ ਚੀਜ਼ਾਂ ਇਹਦੇ ਤੇ ਰੱਖ ਸਕਦੇ ਹਾਂ। ਇਹ ਆ ਗਿਆ ਆਪਣਾ ਸਾਰਾ ਸਮਾਨ। ਆ ਲਓ ਜੀ, ਕਰਤਾ ਮਟਰ ਦੀਦੀ ਨੇ ਅਦਰਕ ਦਾ। ਛਿੱਲਿਆ ਨਹੀਂ ਹੈਗਾ ਤੁਸੀਂ, ਹੈ ਨਾ?
ਅਸੀਂ ਛਿੱਲਦੇ ਘੱਟ ਹੀ ਛਿਲਕਾ ਸਾਡੇ।
ਅੱਛਾ,
ਅਸੀਂ ਰੈਸਟੋਰੈਂਟ ਵਾਲੇ ਤਰੀਕਾ ਵਰਤਦੇ ਹਾਂ।
ਠੀਕ ਹੈ। ਲਸਣ ਵੀ ਨਹੀਂ ਛਿੱਲਿਆ ਫਿਰ ਤੁਸੀਂ? ਲਸਣ ਤਾਂ ਛਿੱਲਿਆ ਹੋਣਾ।
ਨਹੀਂ, ਲਸਣ ਤਾਂ ਛਿੱਲਿਆ ਸੀ, ਉਹ ਤਾਂ ਪਹਿਲਾਂ ਦਾ ਗ੍ਰਾਈਂਡ ਕੀਤਾ ਸਾਰਾ।
ਅੱਛਾ, ਇਹ ਵੀ ਠੀਕ ਹੈ ਸਿਸਟਮ ਹੈ, ਜਿਵੇਂ ਆਪਾਂ ਬਾਹਰ ਖੜੇ ਆ, ਬਾਹਰ ਇਹ ਚਲਾਤਾ ਇਹਨੂੰ। ਲਓ ਜੀ, ਐਨ ਹੋ ਗਿਆ ਜਿਵੇਂ।
ਜ਼ਿਆਦਾ ਪਾ ਕੇ ਕਰੋਗੇ, ਜ਼ਿਆਦਾ ਬਰੀਕ ਹੋ ਜਾਊ।
ਇਹ ਲਓ ਜੀ, ਇਹ ਹੁਣ ਜ਼ਿਆਦਾ ਪਾਇਆ, ਉਦੋਂ ਬਰੀਕ ਹੋ ਜਾਣਾ ਹੈ ਨਾ। ਇਹ ਬੈਠ ਜਾ ਹੋ ਗਿਆ ਜੀ, ਐਨ ਵਧੀਆ। ਅੱਛਾ, ਇਹਦਾ ਤਾਂ ਹੋ ਗਿਆ ਕੰਮ ਜਾ। ਇਹ ਮਿਰਚ ਬਹੁਤ ਬੜੀ ਹੈ ਨਾ।
ਹਾਂ, ਇਹ ਤਾਂ ਕੱਟ ਕੇ ਉਦਾਂ ਹੀ ਹਰੀ ਵਜੋਂ ਪਾਉਣ ਲੱਗੀ, ਉਦਾਂ ਲਾਲ ਪਾ ਦਾਂਗੇ। ਆਹ ਲੈ।
ਲਓ ਜੀ, ਐਨ ਹੋ ਗਿਆ। ਤੇ
ਉਹ ਥੋੜਾ ਜਿਹਾ ਥੋੜਾ ਘੱਟ ਪਾ।
ਜਿਹੜਾ ਪਿਆਜ਼ ਹੈ ਉਹ ਵੀ ਇਹਦੇ 'ਚ ਹੀ ਕਰਨਾ?
ਨਹੀਂ, ਮੈਂ ਉਹ ਹੱਥ ਨਾਲ ਚੀਰ ਕੇ ਬਰੀਕ ਬਰੀਕ ਪਾ ਲੈਣਾ।
ਅੱਛਾ, ਠੀਕ ਹੈ। ਅੱਜ ਦੇਖਦੇ ਹਾਂ ਜੀ ਦੀਦੀ ਦਾ ਕਿਹੜਾ ਸਟਾਈਲ ਹੈ ਤੜਕਾ ਲਾਉਣ ਦਾ, ਤੇ ਅਸੀਂ ਆਪਦਾ ਤਾਂ ਤੁਹਾਡੇ ਨਾਲ ਮਤਲਬ ਕਿ ਵੀ ਸ਼ੇਅਰ ਕਰੀ ਹੋ ਜਾਂਦੇ ਸੀ। ਹੁਣ ਆਪਾਂ ਆ ਗਈ ਇੱਧਰ। ਇਹ ਦੋਨੋਂ ਗੈਸ ਚਲਾ ਤੇ,
ਨਹੀਂ ਮੈਂ ਕੋਈ ਚਲਾਇਆ।
ਇਹ ਗੈਸ ਚਲਾਤਾ ਤੇ ਇਹਦੇ ਵਿੱਚ ਪਾ ਲਿਆ ਜੀ ਤੇਲ ਤੇ ਘਿਓ ਪਾ ਲਓ, ਤੇਲ ਪਾ ਲਓ, ਜਿਹੜਾ ਵੀ ਮਰਜ਼ੀ ਤੇਲ ਪਾ ਲਓ ਜੋ ਤੁਹਾਨੂੰ ਪਸੰਦ ਹੈ ਸਬਜ਼ੀ ਬਣਾਉਣ ਵਾਸਤੇ। ਇਹਦੇ ਵਿੱਚ ਇਹ ਪਾਇਆ ਹੋਇਆ ਲਸਣ, ਸਭ ਤੋਂ ਪਹਿਲਾਂ ਲਸਣ ਨੂੰ ਭੁੰਨਣਾ। ਇੱਧਰ ਉਸੇ ਤਰ੍ਹਾਂ ਹੀ ਹੁਣ ਜਿਵੇਂ ਪਹਿਲਾਂ ਜਿਹੜਾ ਸੀਗਾ ਅਦਰਕ, ਉਹਦਾ ਮਰਡਰ ਕਰਿਆ ਸੀ, ਹੁਣ ਵਾਰੀ ਆ ਗਈ ਪਿਆਜ਼ ਦੀ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਸਾਰੇ ਕੱਟ ਲਾਂਗੇ, ਆਲੂ ਵੀ, ਪਿਆਜ਼ ਵੀ, ਧਨੀਆ ਵੀ, ਨਾ ਆਹ ਹਰਾ ਲਸਣ ਵੀ। ਠੀਕ ਹੈ। ਤੇ ਉੱਧਰ ਆਪਣੇ ਜਿਹੜੇ ਉਹ ਰੱਖੇ ਹੋਏ ਨੇ ਆਪਣਾ ਸਬਜ਼ੀਆਂ, ਇੱਕ ਚਣਿਆਂ ਦੀ ਸਬਜ਼ੀ ਦਾ ਤੜਕਾ ਤੇ ਇੱਕ ਗੋਭੀ ਦੀ ਸਬਜ਼ੀ ਦਾ, ਉਹਦੇ ਵਿੱਚ ਲਸਣ ਬਣ ਰਿਹਾ ਤੇ ਜਦੋਂ ਬਰਾਊਨ ਹੋ ਜਾਊਗਾ ਫਿਰ ਉਹਨੂੰ ਦੇਖਦੇ ਹਾਂ। ਫਿਰ ਦੂਜਾ ਵੀ ਚਲਾ ਲੈਣਾ ਸੀ, ਦੋਵੇਂ ਭੁੱਜ ਜਾਂਦੇ ਨਾਲ ਹੁੰਦੇ।
ਇੱਕ ਸੇਕ ਬਹੁਤ ਚੁੱਲ੍ਹਿਆਂ ਦੋਵਾਂ ਦਾ।
ਹਾਂ ਖਟਾ ਇੱਕ, ਇਹ ਦੇਖੋ, ਇਹ ਲਓ ਜੀ, ਇਹ ਚੱਲ ਗਿਆ, ਇਹ ਆ ਗਿਆ। ਠੀਕ ਹੈ, ਇਹ ਦੋਏ ਹੱਥਾਂ ਨਾਲ ਹੁਣ ਦੋ ਸਬਜ਼ੀਆਂ ਬਣ ਜਾਣਗੀਆਂ।
ਲੈ ਹੋ ਗਿਆ ਬਰਾਊਨ।
ਹਾਂ, ਇਹ ਹੋ ਗਿਆ ਜੀ ਬਰਾਊਨ। ਹੁਣ ਇਹਦੇ ਵਿੱਚ ਪਾ ਦੇਣਾ ਇਹ ਪਿਆਜ਼। ਇਹ ਥੋੜਾ ਲਓ ਜੀ, ਆਪਣਾ ਬਰਾਊਨ ਹੋ ਗਿਆ ਜੀ। ਇਹਦੇ ਵਿੱਚ ਪਾ ਪਿਆਜ਼।
ਪਹਿਲਾਂ ਸੁੱਕਾ ਲਸਣ ਭੁੰਨਿਆ ਸੀ ਜੀ, ਹੁਣ ਹਰਾ ਲਸਣ ਪਾਇਆ ਇਹ ਉੱਪਰ। ਇਧਰੋਂ ਆਪਾਂ ਦੋਏ ਸਬਜ਼ੀਆਂ 'ਚ ਪਾਤਾ, ਹੁਣ ਪਾਤਾ ਅਦਰਕ। ਇਹ ਕੱਟ ਲਿਆ ਜੀ ਟਮਾਟਰ
ਥੋੜੀ ਜਿਹੀ ਸੁੱਟੀ।
ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਦੋ ਚਮਚੇ, ਇਹਦੇ 'ਚ ਵੀ ਦੋ ਚਮਚੇ, ਇਹਦੇ 'ਚ ਢਾਈ ਚਮਚੇ।
ਹੋ ਗਿਆ ਬਰਾਊਨ ਫਿਰ?
ਹਾਂਜੀ, ਹਲਕਾ ਬਰਾਊਨ ਹੋਇਆ। ਇਹਦੇ ਵਿੱਚ ਨਮਕ।
ਪਹਿਲਾਂ ਚਣਿਆਂ 'ਚ ਵੀ ਪਾਇਆ ਨਮਕ।
ਠੀਕ ਹੈ ਜੀ, ਜਦੋਂ ਚਣੇ ਉਬਾਲੇ ਨੇ ਉਹਦੇ ਵਿੱਚ ਪਾਇਆ ਹੋਇਆ, ਉਬਾਲਣ ਲੱਗੇ। ਹੁਣ ਇਹਦੇ ਵਿੱਚ ਪਾਉਣੀ ਹੈ ਹਰੀ ਮਿਰਚ।
ਇਹ ਤੇ ਇੱਕ ਟੇਸਟ ਵਾਸਤੇ ਪਾਉਣੀ, ਉਧਰ ਤਾਂ ਆਹ ਲਾਲ ਮਿਰਚ ਪਾਉਣੀ।
ਹਾਂਜੀ, ਟੇਸਟ ਵਾਸਤੇ ਹਰੀ ਮਿਰਚ ਤੇ spicy ਕਰਨ ਵਾਸਤੇ ਲਾਲ ਮਿਰਚ। ਟਮਾਟਰ, ਟਮਾਟਰ ਤੋਂ ਬਾਅਦ
ਇਹ ਥੋੜਾ ਜਿਹਾ ਹੋਰ ਬਰਾਊਨ ਹੋ ਜਾਣਾ।
ਹੂੰ ਇੱਧਰ ਆਪਾਂ ਉਬਾਲੇ ਹੋਏ ਨੇ ਚਣੇ ਇਹਦੇ ਚ ਪਾਉਣ ਵਾਸਤੇ। ਤਾਂ ਆਪਣੀਆਂ ਦੋ ਸਬਜ਼ੀਆਂ ਇਕੱਠੀਆਂ ਤਿਆਰ ਹੋ ਜਾਣਗੀਆਂ। ਇਹ ਆਲੂ ਕੱਟ ਲਏ। ਇਹ ਹੋ ਗਿਆ ਜੀ ਆਪਣਾ ਬਿਲਕੁਲ ਬਰਾਊਨ। ਨਮਕ ਪਾਤਾ ਸੀ ਪਹਿਲਾਂ, ਹੁਣ ਪਾਵਾਂਗੇ ਹਲਦੀ। ਇਹ ਗਰਮ ਮਸਾਲਾ ਮੰਗੇ ਤੇ ਕੱਲਾ ਧਨੀਆ, ਇਹ ਮਿਰਚ ਲਾਲ ਆ।
ਗਰਮ ਮਸਾਲਾ, ਇਹ ਰੈਡੀ।
ਇਹਦੇ ਵਿੱਚ ਹੁਣ ਪਾਉਣੀ ਹੈ ਕਸੂਰੀ ਮੇਥੀ।
ਇਹ 'ਚ ਵੀ ਪਾਤੀ ਜੀ।
ਆਹ ਰੈੱਡ ਪਾਪਰੀਕਾ ਦਾਲ ਸਬਜ਼ੀ ਦਾ ਰੰਗ।
ਠੀਕ ਹੈ, ਠੀਕ ਹੈ, ਉਹ ਜਿਹਨੂੰ ਆਪਾਂ ਉੱਧਰ ਦੇਗੀ ਮਿਰਚ ਕਹਿ ਦਿੰਦੇ ਆ ਇੰਡੀਆ 'ਚ। ਸਬਜ਼ੀ ਨੂੰ ਲਾਲ ਬਣਾ ਦਿੰਦੀ ਹੈ। ਇਹਦੇ 'ਚ ਟਮਾਟਰ ਰਹਿ ਗਏ ਆ ਜੀ ਪਾਉਣੇ।
ਪੰਜ ਚਮਚ।
ਅੱਛਾ ਜੀ, ਸੌਸ ਵੀ ਪਾਈ ਹੈ ਜੀ ਇਹ ਟਮਾਟੋ ਇਹ ਵਾਲੀ। ਅੱਛਾ, ਇਹ ਹੋ ਗਿਆ ਜੀ। ਹੁਣ ਇਹਦੇ 'ਚ ਹਲਦੀ, ਗਰਮ ਮਸਾਲਾ, ਮਿਰਚ ਐਂਡ spicy ਤਿਆਰ ਹੋ ਗਏ ਮਸਾਲੇ। ਹੁਣ ਵਿੱਚ ਪੈ ਜਾਣਗੀਆਂ ਸਬਜ਼ੀਆਂ, ਫਿਰ ਇਹਨਾਂ ਨੂੰ ਬੰਦ ਕਰ ਦਾਂਗੇ ਢੱਕਣ ਲਾ ਕੇ ਇਹਨਾਂ ਦੇ।
ਥੋੜਾ ਜਿਹਾ ਛੱਡ ਦੇਣ ਤੇਲ ਤੇ ਹੋ
ਜਦੋਂ ਇਹ ਹੋ ਜਾਣਗੀਆਂ ਬਣ ਕੇ ਤਿਆਰ, ਫਿਰ ਦਿਖਾਉਂਦੇ ਆ ਤੁਹਾਨੂੰ।
ਠੀਕ ਹੈ ਜੀ, ਜਿੰਨਾ ਕੁਛ ਇਹਨਾਂ 'ਚ ਪਾਉਣਾ ਸੀ ਪਾਤਾ। ਹੁਣ ਬਸ ਇਹਦੇ ਵਿੱਚ ਉਬਲੇ ਹੋਏ ਚਣੇ ਪਾ ਦੇਣੇ ਨੇ ਤੇ ਉਹਦੇ ਵਿੱਚ ਗੋਭੀ ਪਾ ਦੇਣੀ ਹੈ ਤੇ ਨਾਲ ਇਹ ਦੋ ਕੁ ਜਿਹੜੇ ਆਲੂ ਲਏ ਨੇ ਪਾ ਦੇਣੇ ਨੇ। ਓਕੇ। ਹਾਂਜੀ, ਸਬਜ਼ੀਆਂ ਨੂੰ ਬਾਹਰ ਤੜਕਾ ਲਾਇਆ ਸੀ ਆਪਾਂ, ਹੁਣ ਅੰਦਰ ਚੱਕ ਲਿਆਏ ਉਹ। ਹੁਣ ਤੁਹਾਨੂੰ ਦਿਖਾਉਨੇ ਆ। ਇਹ ਦੇਖੋ, ਆਪਣੇ ਚਣੇ ਬਣ ਕੇ ਤਿਆਰ ਨੇ, ਕਿੰਨੇ ਸੋਹਣੇ ਬਣੇ ਨੇ। ਇਹ ਦੀਦ ਦਾ ਲਾਇਆ ਹੋਇਆ ਤੜਕਾ ਇਹਨਾਂ ਨੂੰ ਤੇ ਬਿਲਕੁਲ ਇਹ ਸੁੱਕੇ ਵੀ ਨਹੀਂ ਬਣਾਏ ਹੈਗੇ, ਤਰੀ ਵਾਲੇ ਨੇ, ਜਿਵੇਂ ਰਸ ਮਿਸੇ ਜੀ ਆਪਾਂ ਕਹਿ ਦਿੰਦੇ ਆ। ਤੇ ਤੜਕਾ ਤੁਹਾਨੂੰ ਦਿਖਾਇਆ ਹੀ ਸੀ ਲੱਗਦਾ। ਤੇ ਇੱਧਰ ਆਪਾਂ ਨੇ ਇਹ ਜਿਹੜੀ ਸਬਜ਼ੀ ਹੈ ਉਹ ਕੱਢ ਲਈ, ਉਹ ਬਣ ਕੇ ਤਿਆਰ ਹੈ। ਠੀਕ ਹੈ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਮਹਾਰਾਜ ਸਭ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।